ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਟਾਈਮ ਅਰਦਾਸ ਕਰਦੇ ਆ ਕਿ ਸਾਰੇ ਭੈਣ ਭਰਾਵਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ। ਵਾਹਿਗੁਰੂ ਜੀ ਸਾਰੇ ਭੈਣ ਭਰਾਵਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜਨ। ਅੱਜ ਦੀ ਵੀਡੀਓ ਜਿਹੜੀ ਹੈ ਕਿ ਇਹ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਵਾਲਾਂ ਦੇ ਜਵਾਬ ਹੀ ਹੈ। ਬਹੁਤ ਸਾਰੇ ਭੈਣ ਭਰਾ ਮੈਨੂੰ ਮੈਸੇਜ ਕਰਦੇ ਆ ਕਿ ਦੀਦੀ, ਜਦੋਂ ਅਸੀਂ ਪਾਠ ਕਰਦੇ ਆ ਸਾਨੂੰ ਨਾ ਨੀਂਦ ਆਉਣ ਲੱਗ ਜਾਂਦੀ ਹੈ, ਸਾਡਾ ਮਨ ਬੇਚੈਨ ਰਹਿੰਦਾ, ਸਾਡੇ ਮਨ ਦੇ ਵਿੱਚ ਨਾ ਬਹੁਤ ਵਿਕਾਰ ਆਉਣ ਲੱਗ ਜਾਂਦੇ ਨੇ, ਮਨ ਦੇ ਵਿੱਚ ਵੀ ਇਦਾਂ ਹੁੰਦਾਗਾ ਪਾਠ ਕਰਨ ਨੂੰ ਮਨ ਹੀ ਨਹੀਂ ਕਰਦਾ, ਵਿਸ਼ਵਾਸ ਨਹੀਂ ਹੁੰਦਾ। ਜਿਹੜੀ ਆਪਣੀ ਚੌਦਾਂ ਸੌ ਤੀਹ ਵਾਲੀ ਵੀਡੀਓ ਸੀ, ਕੱਲ ਮੈਨੂੰ ਇੱਕ ਭੈਣ ਨੇ ਉਹਦੇ ਤੇ ਕਮੈਂਟ ਕੀਤਾ, ਕਹਿੰਦੇ ਵੀ ਕੁਝ ਨਹੀਂ ਹੈਗਾ, ਕਹਿੰਦੇ ਵੀ ਇਹ ਤਾਂ ਇੱਕ ਫੇਕ ਵੀਡੀਓ ਹੈ। ਦੇਖੋ, ਫੇਕ ਵੀਡੀਓ ਨੂੰ ਕਿਹੜਾ ਆਪਾਂ ਨੇ ਉਹ ਲਾਟਰੀ ਪਾਈ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜਿੰਨਾ ਕੁ ਮਿੱਠਾ ਪਾਵਾਂਗੇ ਉਹੀ ਜਿਹੀ ਚਾਹ ਬਣਦੀ ਆ। ਜਦੋਂ ਆਪਾਂ ਵਾਹਿਗੁਰੂ ਜੀ ਨੂੰ ਹੀ ਪਰਖਣ ਲੱਗ ਜਾਂਗੇ ਫਿਰ ਆਪਾਂ ਨੂੰ ਕੁਝ ਵੀ ਹਾਸਿਲ ਹੋਣ ਵਾਲਾ ਨਹੀਂ ਹੈਗਾ। ਤੁਸੀਂ ਦੇਖਿਆ ਬਹੁਤ ਭੈਣ ਭਰਾਵਾਂ ਦੇ ਮੈਨੂੰ ਉਸ ਵੀਡੀਓ ਤੇ ਕਮੈਂਟ ਆਏ ਨੇ। ਇੱਕ ਭੈਣ ਦਾ ਤਾਂ ਦੇਖੋ ਤੁਸੀਂ ਦੇਖਿਆ ਸੀ ਜੀ, ਉਹਨੇ ਲਿਖਿਆ ਸੀਗਾ ਕਿ ਜਦੋਂ ਦੀਦੀ ਮੈਂ ਸ਼ੁਰੂ ਕੀਤਾ ਮੇਰੀ ਉਸੇ ਟਾਈਮ ਹੀ ਅਰਦਾਸ ਸੁਣ ਲਈ। ਫਿਰ ਜਸਵੀਰ ਭੈਣ ਨੇ ਕੀਤਾ ਕਿ ਮੈਂ ਜਦੋਂ ਭੈਣ ਇਹ ਸ਼ੁਰੂ ਕੀਤਾ ਤਾਂ ਮੇਰੀ ਵੀ ਵਾਹਿਗੁਰੂ ਜੀ ਨੇ ਬਹੁਤ ਸਾਲਾਂ ਤੋਂ ਜਿਹੜੀ ਮੇਰੀ ਅਰਦਾਸ ਨਹੀਂ ਸੁਣੀ ਜਾਂਦੀ ਸੀ ਉਹ ਵੀ ਸੁਣ ਲਈ। ਫਿਰ ਕੱਲ ਇੱਕ ਭੈਣ ਨੇ ਫਿਰ ਉਸ ਤੇ ਕਮੈਂਟ ਕੀਤਾ ਕਿ ਦੀਦੀ ਮੇਰੇ ਨਾ ਜਦੋਂ ਤੁਹਾਡੀ ਵੀਡੀਓ ਮੇਰੇ ਲਈ ਇੰਨੀ ਲੱਕੀ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਐਡੀ ਖੁਸ਼ੀ ਆਈ ਹੈ ਕਿ ਮੈਂ ਸੋਚ ਵੀ ਨਹੀਂ ਸਕਦੀ। ਦੇਖੋ, ਇਹ ਸਾਰੇ ਭੈਣ ਭਰਾ ਮੈਨੂੰ ਨਹੀਂ ਜਾਣਦੇ, ਮੈਂ ਇਹਨਾਂ ਨੂੰ ਨਹੀਂ ਜਾਣਦੀ, ਸਿਰਫ ਇੱਕ YouTube ਦੇ ਜ਼ਰੀਏ ਆਪਾਂ ਇੱਕ ਦੂਜੇ ਨੂੰ ਮਿਲੇ ਹੋਏ ਹਾਂ। ਮੇਰਾ ਕਹਿਣ ਤੋਂ ਭਾਵ ਹੈ ਕਿ ਵਾਹਿਗੁਰੂ ਜੀ ਨੂੰ ਕਦੇ ਵੀ ਪਰਖੋ ਨਾ। ਇਹ ਕੋਈ ਆਪਾਂ ਜਾਦੂ ਨਹੀਂ ਹੈਗਾ ਵੀ ਜਿੰਨਾ ਵੀ ਰਗੜ ਲਿਆ ਆਪਾਂ ਨਹੀਂ ਆਉਣਾ, ਇਹ ਤੁਹਾਡੀ ਭਾਵਨਾ ਨੂੰ ਫਲ ਲੱਗਣਾ। ਜਿਹੇ ਜੀ ਤੁਹਾਡੀ ਭਾਵਨਾ ਹੋਵੇਗੀ ਤਾਂ ਤੁਹਾਨੂੰ ਉਸੇ ਟਾਈਮ ਵੀ ਅਰਦਾਸ ਪੂਰੀ ਹੋ ਸਕਦੀ ਹੈ। ਕਈ ਵਾਰੀ ਆਪਣੀ ਹੁੰਦਾ ਵੀ ਹਾਂ ਮਨ ਦੇ ਵਿੱਚ ਆਪਣੀ ਦੁਵਿਧਾ ਹੁੰਦੀ ਹੈ, ਉਹਨੂੰ ਥੋੜਾ ਸਮਾਂ ਵੀ ਲੱਗ ਸਕਦਾ, ਪਰ ਜਿਹੜਾ ਵਿਸ਼ਵਾਸ ਕਰੂਗਾ ਇਹ ਨਹੀਂ ਹੋ ਸਕਦਾ ਵੀ ਉਹਦੀ ਭਾਵਨਾ ਪੂਰੀ ਨਾ ਹੋਵੇ। ਅੱਜ ਦੀ ਜਿਹੜੀ ਵੀਡੀਓ ਇਹ ਸਿਰਫ ਇਸ ਚੀਜ਼ ਲਈ ਮੈਂ ਤੁਹਾਡੇ ਲਈ ਬਣਾ ਰਹੀ ਹਾਂ। ਅੱਜ ਮੈਂ ਤੁਹਾਨੂੰ ਨਾ ਇੱਕ ਦੋ ਮੁੰਦਰਾਂ ਦੱਸੂਗੀ, ਇੱਕ ਦੋ ਪ੍ਰੈਕਟੀਕਲ ਜਿਵੇਂ ਕਿ ਹੁੰਦਾ ਵੀ ਮਨ ਨੂੰ ਟਿਕਾਉਣ ਦਾ, ਜਦੋਂ ਆਪਣੇ ਮਨ ਨੂੰ ਗੁੱਸਾ ਆਉਂਦਾ ਜਾਂ ਆਪਣੇ ਮਨ ਬੇਚੈਨ ਹੁੰਦਾ, ਆਪਣਾ ਮਨ ਸਿਮਰਨ ਦੇ ਵਿੱਚ ਨਹੀਂ ਲੱਗਦਾ ਤਾਂ ਆਪਾਂ ਕਿਸ ਤਰੀਕੇ ਨਾਲ ਲਗਾ ਸਕਦੇ ਹਾਂ। ਦੇਖੋ, ਮਨ ਬਹੁਤ ਹਠੀ ਹੈ। ਤੁਸੀਂ ਕਿਸੇ ਵੀ ਸਿੱਧੇ ਕੰਮ ਵੱਲ ਜਾਓ ਨਾ ਤਾਂ ਤੁਹਾਨੂੰ ਉਸ ਕੰਮ ਤੋਂ ਇਹਨੇ ਮੋੜਨਾ ਹੀ ਮੋੜਨਾ ਹੈਗਾ। ਦਿਲ ਤੁਹਾਡਾ ਕੁਝ ਹੋਰ ਕਹੂਗਾ ਤੇ ਦਿਮਾਗ ਤੁਹਾਡਾ ਜਿਹੜਾ ਮਨ ਕੁਝ ਹੋਰ ਕਹੂਗਾ। ਤਾਂਹੀਓ ਕਹਿੰਦੇ ਨੇ, ਕਹਿੰਦੇ ਕਦੇ ਵੀ ਫੈਸਲਾ ਲੈਣ ਤੋਂ ਪਹਿਲਾਂ ਦਿਲ ਦੀ ਸੁਣੋ, ਜਿਹੜਾ ਦਿਮਾਗ ਹੈ ਨਾ ਇਹ ਆਪਾਂ ਨੂੰ ਪੁੱਠੇ ਪਾਸੇ ਬਹੁਤ ਘੁਮਾ ਦਿੰਦਾ ਹੈਗਾ। ਤੇ ਫਿਰ ਆਪਾਂ ਨੂੰ ਦਿਲ ਦੀ ਸੁਣ ਕੇ ਦਿਮਾਗ ਨੂੰ ਵਰਤੋ, ਫਿਰ ਫੈਸਲਾ ਲਓ। ਕਰਨਾ ਕੀ ਹੈ ਤੁਸੀਂ ਨੇ, ਜਿਹੜੇ ਵੀ ਭੈਣ ਭਰਾ ਚਾਹੁੰਦੇ ਆ ਵੀ ਹਾਂ ਸਾਡਾ ਜਦੋਂ ਅਸੀਂ ਨਾਮ ਜਪੀਏ ਤਾਂ ਸਾਨੂੰ ਉਸਦਾ ਦੁੱਗਣਾ ਫਲ ਮਿਲੇ, ਤਾਂ ਕਰਨਾ ਕੀ ਹੈ ਤੁਸੀਂ ਨੇ, ਸਭ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਆਮ ਮਹਾਂਪੁਰਸ਼ ਨਾ ਇਸ ਤਰੀਕੇ ਨਾਲ ਤੁਸੀਂ ਚੌਂਕੜਾ ਲਗਾ ਕੇ ਨਾ ਜਿਹੜੇ ਆਪਣੀਆਂ ਬਾਹਾਂ ਹੁੰਦੀਆਂ ਨੇਗੀਆਂ ਵੀ ਇਸ ਤਰੀਕੇ ਦੇ ਨਾਲ ਇਦਾਂ ਰੱਖਦੇ ਹੁੰਦੇ ਆ, ਤੇ ਜਿਹੜੀ ਆਪਣੇ ਹੱਥ ਦੀ ਤੇ ਜਿਹੜਾ ਹੱਥ ਹੈਗਾ ਇਸ ਨੂੰ ਇਸ ਤਰੀਕੇ ਨਾਲ ਰੱਖਣਾ ਹੈ। ਤਿੰਨੇ ਉਂਗਲਾਂ ਆਪਣੀਆਂ ਪਲੱਸ ਹੋਣ ਤੇ ਇਹ ਇਸ ਤਰੀਕੇ ਨਾਲ ਹੋਵੇ, ਜਿਵੇਂ ਕਿ ਤੁਸੀਂ ਯੋਗਾ ਸਾਧਨਾ ਦੇ ਵਿੱਚ ਵੀ ਦੇਖਿਆ ਹੈਗਾ।
ਤੇ ਪਹਿਲਾਂ ਜਦੋਂ ਮੈਂ ਪੜ੍ਹਦੀ ਹੁੰਦੀ ਸੀਗੀ, ਉਸ ਟਾਈਮ ਵੀ ਜਦੋਂ ਪ੍ਰੇਅਰ ਕਰਵਾਉਂਦੇ ਹੁੰਦੇ ਸੀ ਨਾ, ਇਦਾਂ ਦੀਆਂ ਛੋਟੀ ਛੋਟੀਆਂ ਨਾ ਯੋਗ ਸਾਧਨਾ, ਜਿਵੇਂ ਹੁਣ ਅੱਜ ਕੱਲ੍ਹ ਯੋਗ ਆਪਾਂ ਯੋਗਾ ਕਹਿ ਦਿੰਦੇ ਆ ਨਾ, ਉਹਨੂੰ ਨਾ ਕਲਾਸ ਦੇ ਵਿੱਚ, ਪ੍ਰੇਅਰ ਦੇ ਵਿੱਚ ਸੌਰੀ, ਕਰਵਾਇਆ ਜਾਂਦਾ ਸੀਗਾ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਨਾ, ਇਹ ਬਹੁਤ ਹੀ ਪਾਵਰਫੁਲ ਚੀਜ਼ ਹੈਗੀ, ਤੁਸੀਂ ਇਸ ਤਰੀਕੇ ਦੇ ਨਾਲ ਆਪਣੀਆਂ ਉਂਗਲਾਂ ਨੂੰ, ਨਾਲੇ ਤਾਂ ਦੇਖੋ ਤੁਹਾਡੇ ਜਦੋਂ ਇੱਥੋਂ ਕਰੋਗੇ ਨਾ ਕਸਾਅ ਮਹਿਸੂਸ ਹੋਊਗਾ। ਫਿਰ ਤੁਸੀਂ ਨੇ ਨਾ ਇਸ ਤਰੀਕੇ ਦੇ ਨਾਲ ਆਪਣੀਆਂ ਦੋਨੇ ਚੌਂਕੜੀ ਲਗਾਉਣੀ ਹੈ। ਚੌਂਕੜੀ ਲਗਾ ਕੇ ਤੁਸੀਂ ਆਪਣੇ ਹੱਥਾਂ ਨੂੰ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਤੇ ਇਦਾਂ ਰੱਖਣਾ। ਫਿਰ ਤੁਸੀਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਪਾਠ ਕਰਨ ਤੋਂ ਬੈਠਣ ਤੋਂ ਪਹਿਲਾਂ ਅਰਦਾਸ ਕਰਨੀ ਹੈ। ਉਸ ਤੋਂ ਬਾਅਦ ਕੋਲੇ ਧੂਫ ਜ਼ਰੂਰ ਲਗਾਉਣੀ। ਧੂਫ ਮੈਂ ਤਾਂ ਲਗਵਾਉਣ ਨੂੰ ਕਹਿੰਦੀ ਹੁੰਦੀ ਆ ਕਿਉਂਕਿ ਜਦੋਂ ਤੁਸੀਂ ਧੂਫ ਲਗਾਉਣੇ ਹੋ ਨਾ, ਉਹਦੇ ਨਾਲ ਤੁਹਾਡਾ ਜਿਹੜਾ ਆਲਾ ਦੁਆਲਾ ਨਾ, ਉਹ ਬਹੁਤ ਖੁਸ਼ਬੂਦਾਰ ਹੋ ਜਾਂਦਾ ਹੈ। ਉਹਦੇ ਨਾਲ ਤੁਹਾਡਾ ਜਿਹੜਾ ਮਨ ਹੈ ਨਾ, ਕਿਉਂਕਿ ਜਿੱਥੇ ਸੁਗੰਧੀ ਹੁੰਦੀ ਹੈ, ਜਿੱਥੇ ਕਿ ਬਹੁਤ ਸੋਹਣੀ ਤੇ ਸਾਫ਼ ਸੁਥਰੀ ਜਗ੍ਹਾ, ਉੱਥੇ ਮਨ ਵੈਸੇ ਹੀ ਟਿਕ ਜਾਂਦਾ ਹੈਗਾ। ਤੇ ਕਰਨਾ ਕੀ ਹੈ? ਤੁਸੀਂ ਨੇ ਪਹਿਲਾਂ ਅੱਖਾਂ ਬੰਦ ਕਰਨੀਆਂ ਨੇ। ਅੱਖਾਂ ਬੰਦ ਕਰਕੇ ਲੰਬਾ ਸਾਹ ਲੈਣਾ, ਦੋ ਮਿੰਟ ਲਈ ਰੁਕਣਾ, ਫਿਰ ਉਸ ਸਾਹ ਨੂੰ ਛੱਡਣਾ। ਉਸ ਤੋਂ ਬਾਅਦ ਫਿਰ ਤੁਸੀਂ ਆਪਦੇ ਦਿਮਾਗ ਦੇ ਵਿੱਚ, ਆਪਣੇ ਮਸਤਕ ਦੇ ਵਿੱਚ ਇਸ ਜਗ੍ਹਾ ਤੇ ਆਪਣੀ ਸੁਰਤ ਨੂੰ ਨਾ ਮਤਲਬ ਕਿ ਟਿਕਾਉਣ ਦੀ ਕੋਸ਼ਿਸ਼ ਕਰੋ। ਅੱਖਾਂ ਬੰਦ ਕਰਕੇ ਵੀ ਤੁਸੀਂ ਸੋਚੋ ਵੀ ਹੋਰ ਅਸੀਂ ਦੁਨੀਆ 'ਚ ਕਿਤੇ ਨਹੀਂ ਹੈਗੇ, ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠੇ ਹਾਂ। ਜਿਵੇਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਦਰਬਾਰ ਦੇ ਵਿੱਚ ਬੈਠੇ ਹਾਂ, ਆਪਾਂ ਗੁਰਦੁਆਰਾ ਸਾਹਿਬ ਬੈਠੇ ਹਾਂ ਨਾ, ਕਿਤੇ ਅੰਮ੍ਰਿਤਸਰ ਸਾਹਿਬ ਦਾ, ਤੁਸੀਂ ਇਦਾਂ ਵੀ ਆਪਣੀ ਸੁਰਤ ਨੂੰ ਕਿਤੇ ਵੀ ਲੈ ਜਾਓ। ਤਾਂ ਤੁਸੀਂ ਫਿਰ ਉੱਥੇ ਬੈਠ ਕੇ ਤੁਸੀਂ ਸਿਮਰਨ ਕਰਨਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਆਪਾਂ ਬੋਲ ਕੇ ਇਸ ਤਰੀਕੇ ਨਾਲ ਸਿਮਰਨ ਕਰਦੇ ਹਾਂ ਨਾ, ਆਪਣਾ ਦੇਖੋ ਕਿੰਨੇ ਆਪਣਾ ਹੁੰਦਾ, ਮੂੰਹ ਆਪਣਾ ਬੋਲੇਗਾ, ਕੰਨ ਆਪਣੇ ਸੁਣਨਗੇ, ਦੋ ਵਾਰ ਆਪਣੀ ਰਸਨਾ ਦੇ ਵਿੱਚ ਇਹ ਚੀਜ਼ ਆ ਜੂਗੀ। ਨਾਲੇ ਤਾਂ ਬੋਲ ਕੇ ਜਦੋਂ ਆਪਾਂ ਹਨਾ ਆਪਣਾ ਆਲੇ ਦੁਆਲੇ ਮਨ ਨਹੀਂ ਭਟਕਦਾ। ਦੂਸਰਾ, ਮੈਂ ਤੁਹਾਨੂੰ ਅਕਸਰ ਕਹਿੰਦੀ ਹੁੰਦੀ, ਕਈ ਭੈਣ ਭਰਾ ਕਹਿੰਦੇ ਨੇ ਵੀ ਸਾਨੂੰ ਟਾਈਮ ਨਹੀਂ ਲੱਗਦਾ, ਅਸੀਂ ਕੀ ਕਰੀਏ? ਤਾਂ ਤੁਸੀਂ ਤੁਰਦੇ ਫਿਰਦੇ ਹਨਾ ਆਪਣਾ ਸਿਮਰਨ ਕਰੋ। ਤੁਸੀਂ ਜਪਜੀ ਸਾਹਿਬ ਸ਼ੁਰੂ ਕਰ ਲਓ, ਤੁਸੀਂ ਚੌਪਈ ਸਾਹਿਬ ਸ਼ੁਰੂ ਕਰ ਲਓ, ਤੁਸੀਂ ਵਾਹਿਗੁਰੂ ਗੁਰਮੰਤਰ ਕਰ ਲਓ, ਮੂਲ ਮੰਤਰ ਕਰ ਲਓ। ਤੁਸੀਂ ਹਰ ਟਾਈਮ ਵਾਹਿਗੁਰੂ ਜੀ ਅੱਗੇ ਨਾ ਨਾਲੇ ਅਰਦਾਸਾਂ ਕਰੀ ਜਾਓ। ਫਿਰ ਤੁਹਾਨੂੰ ਬੋਲਣ ਦੀ ਜ਼ਰੂਰਤ ਨਹੀਂ ਪੈਣੀ, ਤੁਹਾਡਾ ਮਨ ਆਪਣੇ ਆਪ ਹੀ ਸਿਮਰਨ ਕਰਨ ਲੱਗ ਜਾਏਗਾ ਤੇ ਆਪਣੇ ਆਪ ਹੀ ਅਰਦਾਸਾਂ ਕਰਨ ਲੱਗ ਜਾਏਗਾ। ਜਦੋਂ ਤੁਸੀਂ ਨਾ ਬਾਰ-ਬਾਰ ਬਾਰ-ਬਾਰ ਅਰਦਾਸਾਂ ਕਰੋਗੇ ਨਾ, ਤਾਂ ਵਾਹਿਗੁਰੂ ਜੀ ਨੂੰ ਸੁਣਨਾ ਹੀ ਪੈਣਾ, ਕਿਉਂਕਿ ਆਪਦੇ ਪਿਆਰਿਆਂ ਦੀ ਵਾਹਿਗੁਰੂ ਜੀ ਕਦੇ ਨਹੀਂ ਮੋੜਦੇ ਹੈਗੇ। ਜਿਵੇਂ ਇੱਕ ਬੱਚਾ ਨਾ ਜਿੱਦ ਕਰੀ ਜਾਂਦਾ, ਕਰੀ ਜਾਂਦਾ, ਮੰਮੀ ਮੈਨੂੰ ਇਹ ਲੈ ਦਿਓ, ਮੰਮੀ ਮੈਨੂੰ ਇਹ ਲੈ ਦਿਓ, ਮੰਮੀ ਮੈਂ ਇਹ ਲੈਣਾ, ਤੇ ਮਾਂ-ਬਾਪ ਨਾ ਕਈ ਵਾਰੀ ਨਾ ਚਾਹੁੰਦੇ ਹੋਏ ਵੀ ਉਹ ਚੀਜ਼ ਉਹਨੂੰ ਦਵਾ ਦਿੰਦੇ ਆ। ਪਰ ਵਾਹਿਗੁਰੂ ਜੀ ਨੂੰ ਪਤਾ ਹੈ ਕਿ ਕਦੋਂ, ਕਿਸ ਸਮੇਂ, ਕਿਸ ਮੇਰੇ ਬੱਚੇ ਨੂੰ ਮੈਂ ਕੀ ਚੀਜ਼ ਦੇਣੀ। ਥੋੜਾ ਸਮਾਂ ਲੱਗ ਸਕਦਾ ਹੁੰਦਾ, ਪਰ ਇਹ ਨਹੀਂ ਹੈਗਾ ਵੀ ਜਿਹੜਾ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਲੱਗ ਗਿਆ ਤੇ ਉਹਨੂੰ ਕੁਝ ਵੀ ਹਾਸਿਲ ਨਾ ਹੋਵੇ। ਤੇ ਦੇਖੋ, ਦੂਸਰੀ ਗੱਲ, ਆਪਾਂ ਨੂੰ ਨਾ ਕਈ ਵਾਰੀ ਬਹੁਤ ਜ਼ਿਆਦਾ Tension ਹੁੰਦੀ ਹੈ, ਦਿਮਾਗ ਦੇ ਵਿੱਚ ਹਰ ਟਾਈਮ ਡਿਪਰੈਸ਼ਨ, ਮਨ ਇੰਨਾ ਬੇਚੈਨ, ਪਤਾ ਹੀ ਨਹੀਂ ਵੀ ਹੈ ਨਾ ਕੀ ਹੋਈ ਜਾਂਦਾ ਹੁੰਦਾ। ਕਈ ਵਾਰੀ ਤਾਂ ਇਦਾਂ ਲੱਗਦਾ ਹੁੰਦਾ ਵੀ ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੀ ਸੀ ਵੀ ਮਨ ਕਦੇ ਵਾਰ ਇੰਨਾ ਹੁੰਦਾ ਵੀ ਤੂੰ ਤਾਂ ਜ਼ਿੰਦਗੀ ਨੂੰ ਖਤਮ ਹੀ ਕਰ ਲੈਣਾ, ਮਰ ਜਾ, ਵੀ ਕੁਝ ਨਹੀਂ ਹੈਗਾ। ਦੇਖੋ, ਇਹ ਜ਼ਿੰਦਗੀ ਵਾਹਿਗੁਰੂ ਜੀ ਨੇ ਬਹੁਤ ਅਨਮੋਲ ਹੈ।
ਚੁਰਾਸੀ ਲੱਖ ਜੂਨਾਂ ਤੋਂ ਬਾਅਦ ਤੁਹਾਨੂੰ ਇਹ ਮਿਲੀ ਹੈ। ਕਦੇ ਵੀ ਆਪਦੇ ਆਪ ਨੂੰ ਨੈਗੇਟਿਵ ਨਾ ਸੋਚੋ, ਹਮੇਸ਼ਾ ਆਪਦੇ ਆਪ ਨੂੰ ਪੋਜ਼ਿਟਿਵ ਸੋਚੋ, ਆਪਦੇ ਆਪ ਨੂੰ ਪਰਫੈਕਟ ਸਮਝੋ। ਕਦੇ ਵੀ ਤੁਸੀਂ ਇਹ ਨਾ ਸਮਝੋ ਵੀ ਮੈਂ ਲਾਈਫ ਦੇ ਵਿੱਚ ਕੁਝ ਕਰ ਨਹੀਂ ਸਕਦਾ। ਕਦੇ ਵੀ ਆਪਦੇ ਆਪ ਨੂੰ ਡੀਮੋਟੀਵੇਟ ਨਾ ਕਰੋ। ਅੱਜ ਕੱਲ ਦੇਖੋ, ਇਹ ਨਹੀਂ ਹੈਗਾ ਵੀ ਆਪਾਂ ਹਨਾ ਪੈਸਾ ਨਹੀਂ ਕਮਾ ਨਹੀਂ ਸਕਦੇ। ਆਪਾਂ ਨਾ ਇੱਕ ਤਾਂ ਆਪਣਾ ਆਲਾ ਦੁਆਲਾ ਹੁੰਦਾ ਜਿਹੜਾ ਆਪਾਂ ਨੂੰ ਉਹ ਬਹੁਤ ਜ਼ਿਆਦਾ ਨੀਚੇ ਸਿੱਟਣ ਲਈ ਰਹਿੰਦਾ। ਆਪਣੇ ਰਿਸ਼ਤੇਦਾਰ ਹੋ ਗਏ, ਆਪਣਾ ਆਸ ਪੜੋਸ ਹੋ ਗਿਆ, ਆਪਣੀ ਸੰਗਤ ਹੋ ਗਈ, ਆਪਣੇ ਦੋਸਤ ਮਿੱਤਰ ਹੋ ਗਏ। ਦੇਖੋ, ਵਾਹਿਗੁਰੂ ਜੀ ਤੋਂ ਬਿਨਾਂ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਸਿੱਧਾ ਰਸਤਾ ਸਿਰਫ ਵਾਹਿਗੁਰੂ ਜੀ ਦਾ ਸਿਮਰਨ ਦਿਖਾ ਸਕਦਾ ਹੈਗਾ, ਵਾਹਿਗੁਰੂ ਜੀ ਦਾ ਨਾਮ। ਜਦੋਂ ਵਾਹਿਗੁਰੂ ਜੀ ਅੱਗੇ ਜਿਹੜੀ ਮੈਂ ਪਰਚੀ ਵਾਲੀ ਵੀਡੀਓ ਪਾਈ ਸੀ, ਕਈ ਭੈਣ ਭਰਾਵਾਂ ਨੇ ਮੈਨੂੰ ਕਿਹਾ ਵੀ ਇਹ ਮਨਮਤ ਹੈ। ਬਿਲਕੁਲ, ਚਾਹੇ ਤੁਸੀਂ ਮੰਨ ਲਓ ਇਸ ਨੂੰ ਮਨਮਤ ਹੈ, ਪਰ ਜਿਹੜਾ ਤੁਸੀਂ ਆਪਣੇ ਰਿਸ਼ਤੇਦਾਰਾਂ, ਆਪਣੇ ਦੋਸਤਾਂ ਮਿੱਤਰਾਂ ਤੋਂ ਕੋਈ ਗੱਲ ਪੁੱਛਦੇ ਹੋ, ਕਿ ਉਹ ਤੁਹਾਨੂੰ ਸਿੱਧਾ ਰਸਤਾ ਦੱਸ ਦਿੰਦੇ ਆ? ਇਹ ਤਾਂ ਉਹ ਸੱਚੇ ਪਾਤਸ਼ਾਹ ਨੇ, ਉਹਨਾਂ ਨੇ ਤੁਹਾਨੂੰ ਸਿੱਧਾ ਰਸਤਾ ਦੱਸਣਾ ਹੀ ਦੱਸਣਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਗਰ ਮੇਰਾ ਬੱਚਾ ਉਲਟ ਰਸਤੇ ਤੇ ਵਗ ਗਿਆ, ਜਿਵੇਂ ਮਾਂ-ਬਾਪ ਨੂੰ ਪਤਾ ਹੁੰਦਾ ਹੈ, ਜੇ ਕੋਈ ਬੱਚਾ ਮਾਂ-ਬਾਪ ਨੂੰ ਪੁੱਛਦਾ ਤਾਂ ਮਾਂ-ਬਾਪ ਨੂੰ ਸਿੱਧੇ ਰਸਤਾ ਹੀ ਦੱਸਦੇ ਆ। ਕਦੇ ਉਲਟ ਰਸਤਾ ਦੱਸਿਆ ਕਿਸੇ ਮਾਂ-ਬਾਪ ਨੇ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਵਾਹਿਗੁਰੂ ਜੀ ਨੂੰ ਪਤਾ ਹੈ ਵੀ ਮੇਰੇ ਬੱਚੇ ਨੂੰ ਅਗਰ ਮੈਂ ਸਿੱਧੇ ਰਸਤੇ ਤੇ ਤੋਰੂੰਗਾ ਤਾਂ ਇਹ ਇੱਕ ਦਿਨ ਕਾਮਯਾਬ ਜ਼ਰੂਰ ਹੋਵੇਗਾ। ਉਹੀ ਚੀਜ਼ ਹੈ, ਇੱਧਰ ਉੱਧਰ ਭਟਕਣ ਦੇ ਨਾਲੋਂ, ਕਿਸੇ ਹੋਰ ਦਾ ਸਹਾਰਾ ਤੱਕਣ ਨਾਲੋਂ ਵਾਹਿਗੁਰੂ ਜੀ ਦਾ ਸਹਾਰਾ ਤੱਕ ਲਓ। ਜਦੋਂ ਤੁਹਾਡਾ ਮਨ ਨਾ ਡਿਪਰੈਸ਼ਨ ਦੇ ਵਿੱਚ ਹੋਵੇ, Tension ਦੇ ਵਿੱਚ ਹੋਵੇ, ਉਸ ਟਾਈਮ ਨਾ ਤੁਸੀਂ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਇਸ ਤਰੀਕੇ ਨਾਲ ਆਪਦੇ ਹੱਥ ਨੂੰ ਕਰਕੇ ਨਾ ਪੰਜ ਮਿੰਟ ਦਸ ਮਿੰਟ ਲਈ ਤੁਸੀਂ ਇਸ ਤਰੀਕੇ ਨਾਲ ਬਹਿ ਜਾਓ। ਚਾਹੇ ਤੁਹਾਨੂੰ ਜਿੰਨਾ ਮਰਜ਼ੀ ਗੁੱਸਾ ਹੈ, ਜਿੰਨਾ ਮਰਜ਼ੀ ਤੁਹਾਡਾ ਮਨ Tension 'ਚ ਕੁਝ ਵੀ ਹੈਗਾ ਨਾ, ਕਿਉਂਕਿ ਜਦੋਂ ਆਪਾਂ ਗੁੱਸੇ ਦੇ ਵਿੱਚ ਹੁੰਦੇ ਹਾਂ, Tension ਵਿੱਚ ਹੁੰਦੇ ਹਾਂ, ਉਦੋਂ ਆਪਣਾ ਦਿਮਾਗ ਕੰਮ ਨਹੀਂ ਕਰਦਾ ਹੁੰਦਾ। ਉਦੋਂ ਆਪਾਂ ਨੂੰ ਇਹ ਹੁੰਦਾ ਵੀ ਜਦ ਤੱਕ ਖੁਦ ਮਰ ਜਾ ਨਹੀਂ ਦੂਸਰੇ ਨੂੰ ਮਾਰ ਦੇ ਬਸ। ਤੂੰ ਉਸ ਟਾਈਮ ਵੀ ਇਹ ਹੁੰਦਾ, ਕਹਿੰਦੇ ਕ੍ਰੋਧ ਜਦੋਂ ਆਪਾਂ ਨੂੰ ਆਉਂਦਾ ਨਾ, ਪਹਿਲਾਂ ਆਪਾਂ ਨੂੰ ਸਾੜਦਾ, ਫਿਰ ਦੂਸਰੇ ਨੂੰ ਸਾੜਦਾ। ਉਸ ਟਾਈਮ ਆਪਦੇ ਆਪ ਨੂੰ ਥੋੜਾ ਸ਼ਾਂਤ ਕਰਨ ਦੀ ਲੰਬੀ ਸਾਹ ਲਵੋ ਐ, ਜਿਵੇਂ ਕਿ ਆਮ ਤੁਸੀਂ ਦੇਖਿਆ ਯੋਗਾ ਦੇ ਵਿੱਚ ਵੀ ਤੁਸੀਂ ਇਧਰੋਂ ਲਓ, ਇਧਰੋਂ ਛੱਡ ਦਿਓ, ਹਨਾ, ਵੀ ਇਦਾਂ ਕਰ ਸਕਦੇ ਹੋ ਤੁਸੀਂ। ਫਿਰ ਤੁਸੀਂ ਆਪਣੀਆਂ ਅੱਖਾਂ ਨੂੰ ਨਾ ਬੰਦ ਕਰੋ। ਅੱਖਾਂ ਨੂੰ ਬੰਦ ਕਰਕੇ ਵਾਹਿਗੁਰੂ ਜੀ ਅੱਗੇ ਨਾ ਹੱਥ ਜੋੜੋ। ਫਿਰ ਤੁਸੀਂ ਨਾ ਆਪਦੇ ਜਿਹੜੇ ਚੰਗੇ ਕਾਰਨ ਨੇ, ਚੰਗੀਆਂ ਤੁਹਾਡੇ ਨਾਲ ਬੀਤੇ ਹੋਏ ਆ, ਤੁਹਾਡਾ ਪਾਸਟ ਹੈਗਾ, ਤੁਹਾਡਾ ਪ੍ਰੈਜ਼ੈਂਟ ਚੱਲ ਰਿਹਾ ਹੈਗਾ ਨਾ, ਉਹ ਚੰਗੀ ਚੀਜ਼ ਨੂੰ ਯਾਦ ਕਰੋ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਮੈਨੂੰ ਇਹ ਹੋ ਸਕਦਾ ਮਿਲੇ, ਮੈਨੂੰ ਆਹ ਹੋ ਸਕਦਾ, ਮੈਨੂੰ ਵਾਹਿਗੁਰੂ ਜੀ ਇਹ ਕਰਨਗੇ। ਜਦੋਂ ਤੁਸੀਂ ਪੋਜ਼ਿਟਿਵ ਸੋਚੋਗੇ ਨਾ ਤਾਂ ਤੁਹਾਡਾ। ਤੇ ਤੀਸਰੀ ਗੱਲ, ਜਦੋਂ ਵੀ ਆਪਣਾ ਦਿਮਾਗ Tension ਦੇ ਵਿੱਚ ਹੋਵੇ ਨਾ, ਉਸ ਟਾਈਮ ਤੁਸੀਂ ਸਿਮਰਨ ਦੇ ਵਿੱਚ ਜੁੜ ਜਾਓ। ਉਸ ਟਾਈਮ ਤੁਸੀਂ ਨਾ ਜਿਹੜੀ ਅਰਦਾਸ ਕਰੋਗੇ ਵਾਹਿਗੁਰੂ ਜੀ ਅੱਗੇ, ਕਿਉਂਕਿ ਉਸ ਟਾਈਮ ਤੁਹਾਡਾ ਸਾਰੇ ਪਾਸਿਓਂ ਭਰੋਸਾ ਟੁੱਟਿਆ ਹੁੰਦਾ ਹੈ, ਉਸ ਟਾਈਮ ਵਾਹਿਗੁਰੂ ਜੀ ਤੁਹਾਡੀ ਬਹੁਤ ਜਲਦੀ ਸੁਣਨਗੇ। ਤੇ ਜਿਹੜੇ ਭੈਣ ਭਰਾ ਚਾਹੁੰਦੇ ਆ ਵੀ ਅਸੀਂ ਸਿਮਰਨ ਦੇ ਕਰੀਏ, ਸਾਡਾ ਹਨਾ ਵੀ ਨੀਂਦ ਨਾ ਆਵੇ, ਸਾਡਾ ਮਨ ਟਿਕੇ, ਸਾਨੂੰ ਜ਼ਿਆਦਾ ਫਲ ਮਿਲੇ, ਜਾਂ ਸਾਨੂੰ ਹਨਾ ਜਦੋਂ ਕ੍ਰੋਧ ਆਉਂਦਾ, ਗੁੱਸਾ ਆਉਂਦਾ, ਤਾਂ ਤੁਸੀਂ ਕਰਨਾ ਕੀ ਹੈ, ਇੱਕ ਨਾ ਕਾਟਨ ਦਾ ਰੂੰ ਦਾ ਫੰਬਾ ਲੈ ਲਓ, ਉਹਨੂੰ ਸਰੋਂ ਦੇ ਤੇਲ ਦੇ ਵਿੱਚ ਚੰਗੇ ਤਰੀਕੇ ਨਾਲ ਭਿਉਂ ਲਓ। ਫਿਰ ਨਾ ਆਪਣੀ ਨਾ ਇਸ ਜਗ੍ਹਾ ਤੇ, ਜਿਹੜਾ ਆਪਾਂ ਤਾਲੂਆ ਵੀ ਕਹਿ ਦਿੰਦੇ ਆ ਨਾ, ਇਸ ਜਗ੍ਹਾ ਤੇ ਉੱਪਰ ਰੱਖ ਲਓ। ਉਹਦੇ ਉੱਪਰ ਤੁਸੀਂ ਨਾ ਕੋਈ ਕੱਪੜਾ ਬੰਨ ਲਓ। ਵੀਰ ਨੇ ਤਾਂ ਪੱਗ ਹਨਾ ਪਰਨਾ ਕੁਝ ਵੀ ਬੰਨ ਸਕਦੇ ਹੋ, ਤੇ ਭੈਣਾਂ ਨੇ ਉਹ ਤੁਸੀਂ ਕੋਈ ਹਨਾ ਕੇਸਕੀ ਵਗੈਰਾ ਬੰਨ ਲਓ।
ਇਸ ਚੀਜ਼ ਦੇ ਨਾਲ ਦੇਖਿਓ ਤੁਹਾਨੂੰ ਦਿਮਾਗ ਨੂੰ ਵੀ ਕਿੰਨੀ ਠੰਡਕ ਮਹਿਸੂਸ ਹੋਵੇਗੀ ਤੇ ਤੁਹਾਡੀ ਜਿਹੜਾ ਦਿਮਾਗ ਹੈ ਉਹ ਤੇਜ਼ ਵੀ ਹੋਵੇਗਾ ਤੇ ਵਾਹਿਗੁਰੂ ਕਹਿੰਦੇ ਦਸਵਾਂ ਦਵਾਰ ਵੀ ਕਿਹਾ ਜਾਂਦਾ ਹੈ ਨਾ, ਕਿਉਂਕਿ ਤੁਹਾਡਾ ਜਿਹੜਾ ਸਿਮਰਨ ਹੈ ਨਾ ਉਹ ਹੋਰ ਲੰਬਾ ਹੋਵੇਗਾ। ਇਹ ਬਹੁਤ ਡੂੰਘੀਆਂ ਗੱਲਾਂ ਨੇਗੀਆਂ ਨਾ, ਇਦਾਂ ਦੀਆਂ ਨਾ ਤਾਂ ਮੈਨੂੰ ਹੀ ਇੰਨੀ ਸਮਝ ਹੈਗੀ, ਨਾ ਮੈਂ ਤੁਹਾਨੂੰ ਚੰਗੇ ਤਰੀਕੇ ਨਾਲ ਸਮਝਾ ਪਾਉਣੀ ਹੈਗੀ, ਪਰ ਜਿੰਨੀ ਕੁ ਵੀ ਮੈਨੂੰ ਸੋਝੀ ਹੈ ਮੈਂ ਸਾਰੇ ਭੈਣ ਭਰਾਵਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਦੇਖੋ, ਮਨ ਨੂੰ ਹਮੇਸ਼ਾ ਕੰਟਰੋਲ ਦੇ ਵਿੱਚ ਕਰਨ ਦਾ ਇੱਕੋ ਤਰੀਕਾ ਹੈ ਵਾਹਿਗੁਰੂ ਜੀ ਦਾ ਸਿਮਰਨ। ਫਿਰ ਦੇਖਿਓ ਤੁਹਾਨੂੰ ਤਰੱਕੀਆਂ ਵੀ ਮਿਲਣਗੀਆਂ, ਤੁਹਾਨੂੰ ਸਹੀ ਫੈਸਲਾ ਲੈਣ ਦਾ ਵੀ ਮੌਕਾ ਮਿਲੇਗਾ। ਅਗਰ ਤੁਸੀਂ ਗੁੱਸੇ ਦੇ ਵਿੱਚ ਕੋਈ ਵੀ ਫੈਸਲਾ ਲੈਂਦੇ ਹੋ ਤਾਂ ਉਹਦਾ ਬਾਅਦ ਦੇ ਵਿੱਚ ਤੁਹਾਨੂੰ ਪਛਤਾਵਾ ਹੀ ਹੁੰਦਾ, ਹੋਰ ਕੁਝ ਨਹੀਂ। ਤੇ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।